ਹੋਇਆ ਆ, ਤੁਹਾਨੂੰ ਪਤਾ ਆ, ਲੇਕਿਨ ਤੁਹਾਨੂੰ ਯਾਦ ਭੁੱਲ ਗਏ। ਹਾਂ ਬਈ, ਖੜੇ ਹੋ ਗਏ।
ਸ੍ਰੀ ਅਨੰਦਪੁਰ ਸਾਹਿਬ।
ਮੈਂ ਨਹੀਂ ਪੁੱਤ, ਪਾਉਂਟਾ ਸਾਹਿਬ, ਪਾਉਂਟਾ ਸਾਹਿਬ ਆਪਣੀ ਜ਼ਿੰਦਗੀ ਦਾ 10ਵਾਂ ਹਿੱਸਾ ਸ੍ਰੀ ਪਾਉਂਟਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਬਤੀਤ ਕੀਤਾ। ਸ੍ਰੀ ਪਾਉਂਟਾ ਸਾਹਿਬ ਹੋਰ ਕਿਹੜੀ ਕਿਹੜੀ ਬਾਣੀ ਉਚਾਰੀ, ਕਿਹੜੀ ਬਾਣੀ ਉਚਾਰੀ ਉੱਥੇ?
ਜੀ
ਹਾਂ,
ਜੀ
ਤਾਂ ਵਿਸ਼ਵਾਸ ਨਾ ਕਹਿਣਾ। ਹਾਂ, ਇਹ ਅੰਦਾਜ਼ਾ ਜਿਹਾ ਲਾਉਂਦਾ, ਲੇਕਿਨ ਠੀਕ ਵਾ ਤੇਰਾ ਆਨਸਰ। ਜਾਪ ਸਾਹਿਬ ਦਾ ਉਚਾਰਨ ਸ੍ਰੀ ਪਾਉਂਟਾ ਸਾਹਿਬ ਕੀਤਾ। ਠੀਕ ਆ। ਤੇ ਕਿਹੜੇ ਸਾਹਿਬਜ਼ਾਦੇ ਦਾ ਜਨਮ ਹੋਇਆ ਸ੍ਰੀ ਪਾਉਂਟਾ ਸਾਹਿਬ?
ਬਾਬਾ ਅਜੀਤ ਸਿੰਘ ਜੀ।
ਹਾਂ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਸ੍ਰੀ ਪਾਉਂਟਾ ਸਾਹਿਬ ਦਾ ਹੈ।
ਬਾਬਾ ਅਜੀਤ ਸਿੰਘ ਜੀ।
ਠੀਕ ਆ, ਬੈਠ ਜਾ, ਸ਼ਾਬਾਸ਼। ਅੱਛਾ, ਹੁਣ ਮੈਨੂੰ ਦੱਸੋ ਚੌਪਈ ਸਾਹਿਬ ਜੀ ਦਾ ਪਾਠ ਕਿੱਥੇ ਉਚਾਰਨ ਹੋਇਆ ਔਰ ਕਿਹੜੇ ਗੁਰੂ ਸਾਹਿਬ ਜੀ ਨੇ ਕੀਤਾ? ਤੁਸੀਂ ਯਾਦ ਭੁੱਲ ਜਾਂਦੇ, ਤੁਹਾਨੂੰ ਯਾਦ ਕਰਾਇਆ ਹੋਇਆ। ਸ੍ਰੀ ਚੌਪਈ ਸਾਹਿਬ ਜੀ ਦਾ ਪਾਠ ਸ੍ਰੀ ਬਿਭੌਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਨੇ ਉੱਥੇ ਉਚਾਰਨ ਕੀਤਾ ਔਰ ਹਰ ਸਿੱਖ ਨੂੰ ਉੱਥੇ ਬਚਨ ਕੀਤੇ ਕਿ ਜਿਹੜਾ ਵੀ ਬਿਭੌਰ ਸਾਹਿਬ ਦਰਸ਼ਨ ਕਰਨ ਜਾਵੇ, ਉਹ ਘੱਟੋ ਘੱਟ 13 ਵਾਰ ਉੱਥੇ ਦਰਬਾਰ ਵਿੱਚ ਪ੍ਰਵੇਸ਼ ਕਰਕੇ ਚੌਪਈ ਸਾਹਿਬ ਦਾ ਪਾਠ ਦਾ ਜਾਪ ਕਰੇ। ਉਹ ਆਪਾਂ ਸਾਰਿਆਂ ਨੂੰ 13 ਵਾਰ ਚੌਪਈ ਸਾਹਿਬ ਦਾ ਪਾਠ ਕਰਕੇ ਆਉਣਾ ਚਾਹੀਦਾ ਜਦੋਂ ਵੀ ਆਪਾਂ ਦਰਸ਼ਨ ਕਰਨ ਜਾਈਏ। ਇਹ ਨਹੀਂ ਆਪਾਂ ਦੇਗ ਲਈ, ਗੁਰੂ ਮਹਾਰਾਜ ਦੀ ਦੇਗ ਲਈ ਔਰ ਚੜ੍ਹਾਈ ਦੇਗ, ਕਰਵਾਈ ਦੇਗ ਤੇ ਅਰਦਾਸ ਬੇਨਤੀ ਕੀਤੀ, ਮੱਥਾ ਟੇਕਿਆ, ਪਰਕਰਮਾ ਕੀਤੀਆਂ, 5 ਮਿੰਟ ਬੈਠੇ, ਚੱਲ ਬਾਹਰ। ਇਸ ਤਰ੍ਹਾਂ ਨਹੀਂ ਕਦੇ ਵੀ ਕਰਨਾ। ਬਿਭੌਰ ਸਾਹਿਬ ਖਾਸ ਕਰਕੇ ਜਦੋਂ ਜਾਂਦੇ ਹਾਂ ਆਪਾਂ, ਉੱਥੇ ਬੈਠ ਕੇ ਪਹਿਲਾਂ ਹੱਥ ਉੱਚੇ ਕਰਕੇ, ਜੇ ਆਪਾਂ ਨੂੰ ਮੂੰਹ ਜ਼ਬਾਨੀ ਆਉਂਦਾ ਜ਼ਬਾਨੀ ਪਾਠ ਕਰੀਏ 13 ਵਾਰ, ਨਹੀਂ ਤਾਂ ਗੁਟਕਾ ਸਾਹਿਬ ਉੱਤੇ ਬਹਿ ਜਾ, ਗੁਟਕਾ ਸਾਹਿਬ ਤੋਂ 13 ਵਾਰ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਆ, ਹੁਕਮ ਮੰਨਿਆ ਗੁਰੂ ਕੀ ਆ, ਜੇ ਹੁਕਮ ਮੰਨਾਂਗੇ ਤਾਂ ਗੁਰੂ ਗੋਬਿੰਦ ਸਿੰਘ ਬਖਸ਼ਿਸ਼ ਪਾਉਂਗੇ। ਇਸ ਕਰਕੇ ਹੁਣ ਗੁਰੂ ਕੇ ਲਾਹੌਰ ਆਪਾਂ ਜਾਂਦੇ ਹਾਂ, ਗੁਰੂ ਕੇ ਲਾਹੌਰ ਜਿਹੜਾ ਮੇਲਾ ਮਨਾਇਆ ਜਾਂਦਾ ਗੁਰੂ ਦਾ ਵਿਆਹ, ਉਹ ਕਦੋਂ ਮਨਾਇਆ ਜਾਂਦਾ? ਗੁਰੂ ਸਾਹਿਬ ਦਾ ਜਿਹੜਾ ਵਿਆਹ ਪਰ ਮਨਾਇਆ ਜਾਂਦਾ ਆ, ਕਦੋਂ ਮਨਾਇਆ ਜਾਂਦਾ ਆ ਗੁਰੂ ਕੇ ਲਾਹੌਰ?
ਨਹੀਂ ਪਤਾ? ਬਸੰਤ ਪੰਚਮੀ, ਤੁਹਾਨੂੰ ਪਤੰਗ ਚੜਾਉਣ ਦਾ ਪਤਾ? ਪਤੰਗ ਕਦੋਂ ਚੜਾਏ ਜਾਂਦੇ ਆ?
ਹਾਂਜੀ।
ਬਸੰਤ, ਉਹ ਪਤਾ ਤੁਹਾਨੂੰ।